ਇਸ ਗੱਲ ਦੀ ਤਾਂ ਤੈਨੂੰ ਜਮਾ ਸਾਰ ਨਹੀਂ, ਤੇਰੇ ਵਾਸਤੇ ਲਿਆਇਆ ਡਿਊਜ਼ ਫਾਰ ਨੀ। ਇਹ ਲਾਈਨ ਬਹੁਤ ਫੇਮਸ ਹੋਈ ਸੀ ਮਿੱਤਰੋ। ਅੱਜ ਡਿਊਜ਼ ਫਾਰ ਵਾਲੇ ਸੱਜਣਾਂ ਨੂੰ ਇਹ ਹੋ ਗਿਆ ਵੀ ਪਤਾ ਨਹੀਂ ਹੈ ਕੀ ਆ, ਪਤਾ ਨਹੀਂ ਕਿਸੇ ਗੱਡੀ ਦਾ ਨਾਂ, ਪਰ ਗੱਡੀਆਂ ਵਰਗਾ ਟਰੈਕਟਰ ਹੈ। ਆਹ ਖੜਾ ਪਿੰਡ ਖੜਕ ਸਿੰਘ ਵਾਲੇ ਦੇ ਵਿੱਚ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਪੰਜਾਬ ਦਾ ਨੰਬਰ ਹੈ ਤੇ ਪਾਰਟੀ ਵੀ ਫਾਸਟ ਆ ਬਾਈ?
ਹਾਂ, ਨਹੀਂ, ਸੈਕਿੰਡ।
ਸੈਕੰਡ ਪਾਰਟੀ ਦੇ ਨਾਮ ਹੈ ਧਰਮੇ। ਕੱਲਾ ਕੱਲਾ ਨਟ ਵੀ ਕੰਪਨੀ ਦਾ ਹਾਲੇ ਤੱਕ ਸੀਲਡ ਹੈ, ਸਾਰਾ ਟਰੈਕਟਰ ਓਰੀਜਨਲ ਹੈ। ਤੇ ਕਨੋਪੀ ਵਗੈਰਾ ਦਿਖਾ ਦੇ। ਵੱਡੀ ਗੱਲ, ਇਹ ਟਾਇਰਾਂ ਦੀ ਕਿੰਨੇ ਪੈਸੇ ਆ ਬਾਈ ਕੰਡੀਸ਼ਨ ਇਹਦੀ?
ਪਚੱਤਰ ਪੈਸੇ ਹੈਗੀ ਹੈ ਜੀ।
ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ। ਧਰਮ ਇੱਧਰ ਆਈ, ਰਿਮਾਂ ਰੁਮਾਂ ਦਾ ਸਾਰਾ ਓਰੀਜਨਲ ਹੈ। ਤੇ ਬਾਈ ਆਹ ਦੇਖੋ, ਇਹਦੇ ਜਿਹੜੀ ਆਹ ਕਨੋਪੀ ਲੱਗੀ ਹੋਈ ਹੈ ਨਾ, ਤੁਹਾਨੂੰ ਕਿਸੇ ਟਰੈਕਟਰ ਦੇ ਵੀ ਨਹੀਂ ਮਿਲੂ, ਇੰਨੀ ਮਜ਼ਬੂਤੀ ਕੰਮ ਕੀਤਾ ਹੋਇਆ, ਮਿਗ ਵੈਲਡਿੰਗ ਦੇ ਵਿੱਚ ਹੋਈ ਹੋਈ ਹੈ। ਤੇ ਆਹ ਲਿੰਕਾਂ ਲੋਂਕਾਂ ਦਾ ਸਾਰਾ ਚੈੱਕ ਕਰਵਾ ਦੇ, ਜਹਾਜ਼ ਵਰਗਾ ਟਰੈਕਟਰ ਹੈ। ਤੇ ਇਧਰਲੇ ਪਾਸੇ ਮਗਰਾੜਾਂ ਦਾ ਅੰਦਰੋਂ ਚੈੱਕ ਕਰਵਾ ਦੇ ਬਾਈ। ਆ ਆ ਆ ਤਾਂ ਇੱਥੇ ਬਹਿ ਕੇ ਤੁਸੀਂ ਐਂ ਦੇਖੋ ਵੀ ਹੋਰ ਟਰੈਕਟਰਾਂ ਤੇ ਇਹਦੇ ਵਿੱਚ ਫਰਕ ਕੀ ਹੈ। ਜੇ ਸਟਾਰਟ ਕਰਤਾ ਨਾ, ਚਾਹੇ ਇਹਦੇ ਉੱਪਰ ਪੰਜਾਂ ਦਾ ਠੋਲੂ ਖੜਾ ਕਰ ਦਿਓ, ਡਿੱਗਦਾ ਨਹੀਂ। ਇਨੋਵਾ ਕ੍ਰਿਸਟਾ ਦੇ ਵਿੱਚ ਜਿਹੇ ਜੇ ਬਹਿ ਗਏ ਯਾਰ, ਇਹਦੇ ਉੱਪਰ ਬੈਠੇ ਬੰਦੇ ਨੂੰ ਪਤਾ ਨਹੀਂ ਲੱਗਦਾ ਵੀ ਮੈਂ ਸਟਾਰਟ ਕੀਤੇ ਹੋਏ ਟਰੈਕਟਰ ਤੇ ਬੈਠਾ।
ਸੱਤਰ ਐਚ ਪੀ, ਸੱਤਰ ਐਚ ਪੀ ਜਾਂ ਥ੍ਰੀ ਸਪੀਡ ਦੇ ਵਿੱਚ ਆ।
ਤਿੰਨ ਸਪੀਡ ਦੇ ਵਿੱਚ ਆ, ਸੱਤਰ ਹਾਰਸ ਪਾਵਰ ਦੇ ਵਿੱਚ ਆ, ਪੰਜਾਬ ਦਾ ਨੰਬਰ ਆ। ਬਾਈ ਮੈਨੂੰ ਇਹ ਦੱਸ ਜੋਬਨ, ਇਹਦੀ ਡਿਮਾਂਡ ਕੀ ਆ?
ਇਹ ਸਵਾ ਛੇ ਲੱਖ ਰੁਪਏ ਦਾ ਦੇ ਦਾਂਗੇ।
ਸਵਾ ਛੇ ਲੱਖ ਦਾ।
ਹਾਂਜੀ ਹਾਂਜੀ, ਕਰ ਦਾਂਗੇ, ਦੇ ਦਾਂਗੇ।
ਇਹਦੇ ਵਿੱਚ ਮਾਣ ਤਾਣ ਹੋ ਜੂ? ਪੂਰੇ ਛੇ ਦਾ ਬਣ ਜੂ? ਚੱਕੋ ਮਿੱਤਰੋ, ਪੂਰੇ ਛੇ ਲੱਖ ਦਾ, ਢਾਈ ਕੁਇੰਟਲ ਤੇ ਤਾਂ ਵੇਟ ਲੱਗੇ ਹੋਣੇ ਇਹਦੇ ਮੂਹਰੇ।
ਹਾਂਜੀ।
ਜੇ ਕਿਸੇ ਸੱਜਣ ਨੇ ਖਰੀਦਣਾ, ਤਸੱਲੀ ਕਰਨੀ ਆ, ਉਧਰ ਬਰਾਂਡਾ ਸਾਰਾ ਬਾਈ ਉਹਨਾਂ ਦਾ ਖੇਤੀਬਾੜੀ ਦੇ ਸੰਦਾਂ ਨਾਲ ਭਰਿਆ ਪਿਆ। ਜਿਹੜਾ ਮਰਜ਼ੀ ਸੰਦ ਪਿੱਛੇ ਪਾ ਲਿਓ, ਚਾਹੇ ਕੱਦੂ ਚ ਵਾੜ ਦਿਓ ਯਾਰ, ਇੱਕ ਸੌ ਇੱਕ ਪਰਸੈਂਟ ਗਾਰੰਟੀ ਹੈ। ਪਿੰਡ ਖੜਕ ਸਿੰਘ ਵਾਲੇ ਖੜਾ, ਭਦੌੜ ਤੋਂ ਸਿਰਫ ਤਿੰਨ ਕਿਲੋਮੀਟਰ ਦੀ ਦੂਰੀ ਤੇ ਖੜਾ ਜਹਾਜ਼ ਵਰਗਾ ਟਰੈਕਟਰ। ਲਾਓ ਫੋਨ ਕਰਾਂ।